ਦੀਵਾਲੀ ਚ ਰਹਿ ਗਿਆ ਦੋ ਦਿਨ ਤੇ ਅਸੀਂ ਜਾ ਰਹੇ ਸੀ ਗੁਰਦੁਆਰਾ ਸਾਹਿਬ ਤੇ ਨਾਲ ਸ਼ਾਪਿੰਗ ਕਰਨ ਤੂਫਾਨ ਸਿੰਘ ਦੀ, ਕਿਉਂਕਿ ਤੂਫਾਨ ਸਿੰਘ ਨੂੰ ਅਸੀਂ ਦੀਵਾਲੀ ਦੇ ਕੱਪੜੇ ਦਵਾਉਣੇ। ਇੱਧਰ ਵੀਰਾ ਸਾਡਾ ਤੇ ਹੈਰੀ ਵੀਰਾ ਤੇ ਇੱਧਰ ਸਾਡੀ ਨਵਜੋਤ ਕੌਰ, ਤੁਸੀਂ ਜਾਣਦੇ ਹੋ ਸਾਰੇ। ਅਸੀਂ ਹਾਂਜੀ ਕੀ ਆ, ਆਪਾਂ ਕੱਪੜੇ ਲੈਣ ਚੱਲੇ ਨਵੇਂ।
ਇੱਥੋਂ ਦੀ ਲੰਘ ਕੇ ਵਿੱਚੋਂ ਦੀ ਲੰਘ
ਪਾਰਕਿੰਗ ਪਰੇ ਆ ਨਾ ਇਹਦੀ।
ਤੇ ਅਸੀਂ ਜਾ ਰਹੇ ਹਾਂ ਗੱਡੀ 'ਚ, ਬਾਈ ਨੇ ਲਈ ਆ ਨਵੀਂ ਗੱਡੀ। ਅੱਜ ਅਸੀਂ ਪਹਿ- ਪਹਿਲੀ ਵਾਰ ਬੈਠੇ, ਮੈਂ ਤੇ ਤੂਫਾਨ ਪੁੱਤ ਆਪਾਂ ਪਹਿਲੀ ਵਾਰ ਬੈਠੇ ਮਾਮਾ ਜੀ ਦੀ ਗੱਡੀ 'ਚ। ਹਾਂਜੀ, ਮਾਮੇ ਦੀ ਗੱਡੀ 'ਚ।
ਕੀ ਆ?
ਤੇ ਅਸੀਂ ਪਹੁੰਚੇ ਹਾਂ ਫਿਲਹਾਲ ਤਾਂ ਪੈਰੀ ਬਾਰ ਅਸੀਂ ਪਹੁੰਚੇ ਹਾਂ। ਪੈਰੀ ਵਾਰ ਅਸੀਂ ਜਾਣਾ ਆਸ ਦਾ, ਆਸ ਦਾ ਚ ਥੋੜਾ ਸਮਾਨ ਲੈਣਾ ਆ। ਤੇ ਬਾਕੀ ਆਹ ਸਾਡੇ ਛੋਟੇ ਛੋਟੇ ਬਾਬੂ ਦੇ ਕੱਪੜੇ ਲੈਣੇ ਆ, ਛੋਟੇ ਬਾਬੂ ਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਟ੍ਰੈਫਿਕ ਹੀ ਬਹੁਤ ਆ ਹਨਾ।
ਆਹੀ ਹੈ ਜੀ ਪਾਰਕਿੰਗ।
ਅੱਜ ਸਾਰੀਆਂ ਸ਼ਾਪਾਂ ਵੀ ਖੁੱਲੀਆਂ ਨਾ ਵਾ, ਅੱਠ ਵਜੇ ਬੰਦ ਹੋਣਗੀਆਂ। ਓਕੇ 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 ਬਿਜ਼ੀ ਆ ਸਾਰਾ ਏਰੀਆ ਇਹ ਹੈਗਾ ਪੈਰੀ ਬਾਰ ਵਨ ਸਟਾਪ ਦਾ ਏਰੀਆ ਸਾਰਾ ਬਿਜ਼ੀ ਰਹਿੰਦਾ ਹਮੇਸ਼ਾ। ਦੇਖੋ ਤੇ ਬ੍ਰਾਂਡ ਅੱਠ ਅੱਠ ਵਜੇ ਬੰਦ ਹੁੰਦੇ ਆ, ਅਸੀਂ ਸੱਤ ਵਜੇ ਪਹੁੰਚ ਗਏ ਇੱਥੇ।
ਸਾਢੇ ਕੁ ਅੱਠ ਹੋ ਗਏ। ਤੁਹਾਨੂੰ ਯਾਦ ਜਦੋਂ ਆਪਾਂ ਇੱਥੇ ਕਿੰਨਾ ਦਿਨ ਚੜਿਆ ਹੋਇਆ ਸੀ ਉਦੋਂ?
ਇੱਧਰ K F C, ਹਾਂ ਉਦੋਂ ਸੀ ਗਰਮੀਆਂ ਦੇ ਦਿਨ। ਤੂਫਾਨ, ਹਾਂਜੀ, ਤੂਫਾਨ ਨੂੰ
ਹਾਂ, ਉਦੋਂ ਆਪਣੇ ਵੀ ਭਾਈ ਕਿੰਨੇ ਸੋਹਣੇ ਲੱਗਦੇ ਜਦ ਤੁਰਦਾ ਪਿਆ।
ਤੂਫਾਨ, ਹਾਂ ਇਹ ਵੀ ਤੁਰਨ ਲੱਗ ਗਿਆ ਤੂਫਾਨ ਵੀ। ਬਾਕੀ ਸਾਰੇ ਬ੍ਰਾਂਡ ਬੰਦ ਹੋ ਗਏ ਹਨਾ।
ਹੂੰ।
ਇਹ ਵੀ ਵਧੀਆ ਕਿ ਆਸ ਆਸ ਦਾ ਨਹੀਂ ਬੰਦ ਹੁੰਦਾ ਟਾਈਮ ਨਾਲ ਕਿਉਂਕਿ ਚਾਵਣਾ। Welcome. ਤੁਸੀਂ ਕਿੱਥੇ ਤੁਰੇ ਫਿਰਦੇ ਹੋ?
ਮੈਂ ਲਾਂਡਰੀ ਬਾਸਕਟ ਦੇਖਦੀ ਸੀ।
ਨਿੰਨੀ ਆ ਗਈ।
ਲੈ ਲਈ ਆਪਾਂ ਨੇ ਕੱਪੜੇ ਤੂਫਾਨ ਸਿੰਘ ਦੇ ਤੇ ਆਪਾਂ ਚੱਲੇ ਘਰ।
ਪਾ ਕੁੱਦੇ ਮਾਮੀ ਨੂੰ।
ਤੇ ਆ ਤੁਸੀਂ ਘਰੇ ਨਹੀਂ ਜਾਣਾ?
ਆ ਨੀ ਮੇਰਾ ਮੁੰਡਾ, ਹਾਏ ਮੇਰਾ ਕਾਕਾ। ਜਾਵਾਂਗੇ ਅਸੀਂ, ਘੁੰਮ ਕੇ ਜਾਵਾਂਗੇ, ਘੁੰਮਿਆ ਕਰਕੇ ਜਾਵਾਂਗੇ।
ਲੈ ਤੁਸੀਂ ਬਿਠਾਓ ਤੂਫਾਨ ਨੂੰ ਮੈਂ।
ਆਪਾਂ ਚੱਲੇ ਘਰੇ। ਘਰੇ ਨਹੀਂ ਜਾਣਾ ਨਾ, ਆਪਾਂ ਚੱਲੇ ਬਾਬਾ ਦੀਪ ਸਿੰਘ ਜੀ ਸੋਹ ਰੋਡ।
ਘਰੇ ਨਹੀਂ, ਸੋਹੋ ਨਾਲ।
ਤੁਹਾਡੇ ਚੋਂ ਦੱਸੋ ਕੌਣ ਕੌਣ ਆਊਗਾ ਬਾਬਾ ਦੀਪ ਸਿੰਘ ਜੀ? ਅਸੀਂ ਪਹੁੰਚ ਗਏ ਬਾਬਾ ਬਾਬਾ ਦੀਪ ਸਿੰਘ ਜੀ। ਇਹ ਲੜੀਆਂ ਸੱਚੀ ਨਹੀਂ ਹੈਗੀਆਂ ਹਨਾ?
ਹਾਂ।
ਇੱਥੇ ਲੜੀਆਂ ਕਿਉਂ ਨਹੀਂ ਲਾਈਆਂ ਇਸ ਵਾਰ ਹਨਾ?
ਹਾਂ, ਉਹ ਸਜਾਇਆ ਹੀ ਨਹੀਂ ਹੈਗਾ।
ਸ਼ਾਇਦ ਕੱਲ ਨੂੰ ਲਾਉਂਦੇ ਹੋਣੇ, ਕੱਲ ਨੂੰ ਤੇ ਪਰਸੋਂ ਨੂੰ।
ਹਾਂ ਬੀਬੀ, ਹਾਂ ਨੀ ਮੇਰੀ ਪੁੱਤਰੀ, ਮੇਰੀ ਸੋਹਣੀ ਮੁੰਡੀ।
ਅਸੀਂ ਸੋਚਦੇ ਸੀ ਲੜੀਆਂ ਨਹੀਂ ਲਾਈਆਂ ਤੇ ਅਸੀਂ ਮੱਥਾ ਟੇਕਣ ਗਏ ਤੇ ਬਾਹਰ ਆ ਕੇ ਦੇਖਿਆ ਤਾਂ ਲੜੀਆਂ ਲੱਗ ਗਈਆਂ ਬਾਬਾ ਦੀਪ ਸਿੰਘ ਜੀ ਦੇ। ਪੂਰੀ ਤਿਆਰੀ ਆ ਦੀਵਾਲੀ ਦੀ ਤੇ ਅਸੀਂ ਆਵਾਂਗੇ ਕੱਲ ਨੂੰ ਵੀ, ਪਰਸੋਂ ਨੂੰ ਵੀ ਦੀਵਾਲੀ ਤੇ।